आ, मैं अपने आप को बहुत ही खुशकिस्मत समझती हैं तो मैं बहुत बहुत धनवादी हूँ कि मैं ये मौका मिले है एक गुरु गुरुआ वालों वसाई हुई नगरी है तो इतना मे इत मैं इस पवित्र स्थान था, से मैनू सेवा दा मौका करता गया है मानयोग सी एम सर का मैं बहुत शुक्रिया करना चाहनी हूँ कि पहली बारी एक लेडी ऑफिसर अमृतसर जहाँ जिला सामभ को मिलया है तो मैं तनदेही अपनी ड्यूटी निभावगी मैं सारे नागरिकों ये कहना चाहनी कि Uh, मैं थोड़ी uh, सेवा दे हाजिर हाँ मेरी टीम पूरी अच्छी हाजिर रहेगी मेरे नाल सीधा राबता कर सकते हो इनफैक्ट मैंने लगता है कि साझेदारी नाल रल मिल के कोई भी जो भी थोड़ी दिक्कत है जो कोई सुजैशन है कोई सुझाव है जो तीन देना चाहते हो सीधे मैं दे सकते हो एंड uh, कट्ठे मिलकर असी जवित्र धरती हैगी है महान धरती हैगी है जिथे सैलानी ਅੰਤਰਰਾਸ਼ਟਰੀ ਪੇਸ਼ਾਂਤ ਵੀ ਆਂਦੇ ਹੈਗੇ ਆ ਉਹਨੂੰ ਜੋ ਵੀ ਡਿਵੈਲਪਮੈਂਟ ਦੀ ਨੀਡਸ ਹੈਗੀਆਂ ਕੁਝ ਪ੍ਰਾਇੋਰਟੀਜ਼ ਹੈਗੀਆਂ ਸਿਟੀਜ਼ਨ ਸਰਵਿਸਿਜ਼ ਖੱਜਲ ਖਵਾਰੀ ਦੇ ਬਿਨਾਂ ਮਿਲੇ ਇਹ ਚੀਜ਼ਾਂ ਤੇ ਮੈਂ ਫੋਕਸ ਕਰਾਂਗੀ ਤੇ ਜਿਸ ਤਰੀਕੇ ਨਾਲ ਮੈਨੂੰ ਇੱਕ ਮੌਕਾ ਮਿਲਿਆ ਹੈਗਾ ਬੀਇੰਗ ਅ ਲੇਡੀ ਆਈ ਹੈਵ ਅਚੀਵਡ ਥਿਸ ਆਨਰ ਬਟ ਇੰਨੀ ਸਾਲਾਂ ਬਾਅਦ ਇੱਕ ਲੇਡੀ ਨੂੰ ਮੌਕਾ ਮਿਲਿਆ ਹੈਗਾ ਮੈਂ ਇਹ ਚਾਹੁੰਦੀ ਹਾਂ ਕਿ ਇਸ ਦਿੱਲੀ ਦੇ ਵਿੱਚ ਐਦਾਂ ਦਾ ਇੱਕ ਮਾਹੌਲ ਹੋਵੇ ਜਿਹਦੇ ਵਿੱਚ ਜੋ ਵੀ ਨਾਗਰਿਕ ਦੀ ਆਪਣੀ ਇਸ ਆਪ ਨੂੰ ਨਾ ਦੀ ਬੈਸਟ ਕਪੇਬਿਲਿਟੀ ਬੈਸਟ ਕਪੈਸਿਟੀ ਹੈ ਉਹ ਇਸ ਉਸ ਤਰੀਕੇ ਦੀ ਜ਼ਿੰਦਗੀ ਐਕਸੈਸ ਕਰ ਪਾਵੇ ਤੇ ਉਹ ਮਾਹੌਲ ਪੈਦਾ ਕਰਨਾ ਉਹ ਸਾਡਾ ਕੰਮ ਹੈ ਤੇ ਉਹਨਾਂ ਦੇ ਸੁਪਨੇ ਪੂਰੇ ਕਰਨਾ ਉਹਨਾਂ ਦਾ ਕੰਮ ਹੈ ਲੇਕਿਨ ਸੁਪਨਿਆਂ ਨੂੰ ਐਕਸੈਸ ਕਰਨ ਲਈ ਜੋ ਪਾਵੇ এডੂਕੇਸ਼ਨ ਹੈਗੀ ਹੈ ਸਕਿੱਲ ਡਿਵੈਲਪਮੈਂਟ ਹੈਗੀ ਹੈ ਹੈਲਥ ਕੇਅਰ ਹੈਗੀ ਹੈ ਇਹ ਚੀਜ਼ਾਂ ਸਾਡੀਆਂ ਪ੍ਰਾਇੋਰਟੀਜ਼ ਰਹਿਣਗੀਆਂ ਸੋ ਤੁਹਾਡੀ ਸ਼ੁਭਕਾਮਨਾਵਾਂ ਨਾਲ ਦੁਆਵਾਂ ਨਾਲ ਜਿਹੜੀ ਮੈਨੂੰ ਸੋਸ਼ਲ ਮੀਡੀਆ ਤੇ ਕਾਫੀ ਆਈਆਂ ਨੇ ਮੈਂ ਤੁਹਾਡੀ ਸੰਭਾਤੀ ਹੈਗੀ ਹੈ ਤੇ ਮੈਂ ਤੰਦੇਹੀ ਨਾਲ ਪੂਰੀ ਤੰਦੇਹੀ ਨਾਲ ਮਿਹਨਤ ਨਾਲ ਇੱਥੇ ਕੰਮ ਕਰਾਂਗੀ ਐਂਡ ਮੈਂ ਇਟ ਆਨੀਅਰ ਜਲਦੀ ਅਸੀਂ ਜਿਹੜਾ ਇੱਕ ਸੋਸ਼ਲ ਮੀਡੀਆ ਹੈਂਡਲ ਵੀ ਰਿਲੀਜ਼ ਕਰਾਂਗੇ ਬਟ ਮੈਂ ਐਕਚੁਅਲੀ ਸਿਟੀਜ਼ਨਸ ਤੋਂ ਸੁਣਨਾ ਚਾਹੁੰਦੀ ਕਿ ਉਹਨਾਂ ਦੀ ਕੀ ਪ੍ਰਾਇੋਰਟੀਜ਼ ਨੇ ਉਸ ਤਰੀਕੇ ਨਾਲ ਅੱਗੇ ਕੰਮ ਕਰਾਂਗੇ ਸਰ ਪੀਐਮ ਸਰ ਦੇ ਦਿਸਨ ਇਸ ਦੇਸ਼ ਹੈਗੇ ਹਨ ਹਰ ਥਰਸਡੇ ਨੂੰ ਜਿਹੜਾ ਹੈਗਾ ਸਾਰੇ ਡੀਸੀਸ ਨੂੰ ਦਫ਼ਤਰ ਦੇ ਵਿੱਚ ਬੈਠ ਕੇ ਗੱਲ ਸੁਣੀ ਹੁੰਦੀ ਹੈਗੀ ਤੇ ਟਿਊਜ਼ਡੇ ਟੂ ਫਰਡੇ ਸਰਕਾਰ ਆਪ ਦੇ ਦੁਆਰ ਦੇ ਜਿਹੜੇ ਕੈਂਪਸ ਹੈਗੇ ਹਨ ਉਹ ਲੋਕਾਂ ਦੇ ਘਰਾਂ 'ਚ ਜਾ ਕੇ ਲੱਗਦੇ ਨੇ ਉਹਨਾਂ ਦੇ ਵਿਲੇਜਸ ਦੇ ਵਿੱਚ ਉਹਨਾਂ ਦੀ ਵਾਰਡਸ ਦੇ ਵਿੱਚ ਜਿਹੜੇ ਕੈਂਪਸ ਲੱਗਦੇ ਨੇ ਉੱਥੇ ਅਸੀਂ ਪਹੁੰਚ ਕਰਾਂਗੇ ਤੇ ਬਾਕੀ ਮੈਂ ਹਮੇਸ਼ਾ 24 ਘੰਟੇ ਮੈਂ ਤੇ ਮੇਰੀ ਟੀਮ ਤੁਹਾਡੇ ਲਈ ਹਾਜ਼ਰ ਹੈਗੇ ਆ ਮੈਂ ਜਿਸ ਤਰੀਕੇ ਨਾਲ ਕਿਹਾ ਹੈ ਕਿ ਹੋ ਸਕਦਾ ਕੋਈ ਬਹੁਤ ਦੂਰ ਬੈਠਾ ਹੋਵੇ ਕੋਈ ਲਾਈਵ ਮੈਨੂੰ ਕੁਝ ਭੇਜਣਾ ਚਾਹੁੰਦਾ ਹੋਵੇ ਤਾਂ ਤੁਸੀਂ ਮੈਨੂੰ ਮੇਰੇ ਸੋਸ਼ਲ ਮੀਡੀਆ ਹੈਂਡਲਸ ਤੇ ਵੀ ਰੀਚ ਆਊਟ ਕਰ ਸਕਦੇ ਹੋ WhatsApp ਰਾਹੀਂ ਵੀ ਰੀਚ ਆਊਟ ਕਰ ਸਕਦੇ ਹੋ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਲਦ ਜਲ ਜੋ ਵੀ ਸਿਚੁਏਸ਼ਨ ਫੀਡਬੈਕ ਸਾਨੂੰ ਮਿਲਦਾ ਹੈ ਕਿ ਜੇ ਵੀ ਕੋਈ ਸ਼ਿਕਾਇਤ ਹੈ ਕੋਈ ਉਹਨਾਂ ਦੀ ਕੰਪਲੇਂਟ ਹੈਗੀਆ ਤੁਹਾਨੂੰ ਪਤਾ ਹੀ ਹੈ ਕਿ ਸੀਐਮ ਵਿੰਡੋ ਵੀ ਐਥੇ ਸੈਟਅਪ ਹੋਈ ਹੋਣੀ ਹੈ ਜਿਸ ਤਰੀਕੇ ਨਾਲ ਹਰ ਜ਼ਿਲ੍ਹੇ ਤੇ ਵੀ ਸੀਐਮ ਵਿੰਡੋ ਸੈਟਅਪ ਹੋਈ ਹੋਈ ਹੈ ਤੇ ਤੁਸੀਂ ਸਿੱਧਾ ਰਾਤਾ ਸੀਐਮ ਸਾਹਿਬ ਨਾਲ ਵੀ ਕਰ پا ਰਹੇ ਹੋ ਸੋ ਮੈਨੂੰ ਲੱਗਦਾ ਹੈ ਕਿ ਐਕਸੈਸਿਬਿਲਟੀ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਮਹਿਸੂਸ ਨਹੀਂ ਹੋਊਗੀ ਇਹ ਮੇਰਾ ਵਾਦਾ ਹੈ ਤੇ ਆਈ ਥਿੰਕ ਇਕੱਠੇ ਮਿਲ ਕੇ ਅਸੀਂ ਬਹੁਤ ਦੂਰ ਤੱਕ ਆਲਰੇਡੀ ਜਿਹੜਾ ਅੰਤਰਰਾਸ਼ਟਰੀ ਮੈਪ 'ਤੇ ਅਮ੍ਰਿਤਸਰ ਆਇਆ ਹੋਇਆ ਹੈ ਉਹਨੂੰ ਇੱਕ ਰੰਗਲਾ ਪੰਜਾਬ ਦੇ ਮਾਡਲ ਦੇ ਵਿੱਚ ਲੈ ਕੇ ਆ ਸਕਦੇ ਆ